ਗੁਰਜੀਤ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜਿਹੜੀ ਅੱਜ ਸਾਡਾ ਇਹਨਾਂ ਨੇ ਜਿਹੜੀ ਗੰਨੇ ਦੀ ਮੈਲ ਆ ਉਹ ਯੂਜ਼ ਕਰਨੀ ਸ਼ੁਰੂ ਕਰ ਦਿੱਤੀ ਮੇਨ ਪੁਆਇੰਟ ਇਹਦਾ ਇਹ ਸੀ ਵੀ ਇਹ ਕੀ ਆ ਕੀ ਹੈ ਉਸ ਸੰਬੰਧ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਸੀ ਬਾਕੀ ਸੱਗੇ ਸਖਤਰ ਸਾਹਿਬ ਨੂੰ ਜਦੋਂ ਇਹਨਾਂ ਦਾ ਹੁਕਮ ਹੋਇਆ ਉਹ ਤੋਂ ਕਾਰਵਾਈ ਕਰਨ ਦੇ ਸ਼ੁਰੂ ਦੇ ਦੇ ਵਿੱਚ ਸੇਵਾ ਕਰਨਗੇ ਜਰੂਰ ਰਣ ਮੀਟਾ ਦਿੱਤਾ ਜਾਵੇਗਾ ਇਹ ਟਿਕਾਣਮਨ ਸਾਊਰ ਪਾਰਿਸਤ ਕਾਜੋ ਇਹ ਕਈ ਕੰਪਨੀਆਂ ਕਈ ਧਾਰੇ ਕਈ ਕਪੜੇ ਧਰਾਣੇ ਆਪਾਂ ਤਾਂ ਹੀ ਧਰਾਣਿਆਂ ਨੂੰ ਬਿਟਦੇ ਸੀਗੇ ਮੋਤੀ ਸਰਦਾਰ ਨੂੰ ਵੀ ਇਹੀ ਬਿਟਦੇ ਤੇ ਹੋਰ ਬੇਸਟੇਜ ਇਹਨੀਆਂ ਚੀਜ਼ਾਂ ਯੂਜ਼ ਕਰਨ ਲੱਗੇ ਜਿਹੜੇ ਆਪਣੇ ਲੋਕਾਂ ਨੂੰ ਮਨਦਾਲੇ ਵਾਤਾਵਰਣ ਨੂੰ ਕੋਈ برداشت ਨਹੀਂ ਕਰ ਸਕਦਾ ਮੈਂ ਸਾਨੂੰ ਨਾ ਵੀ ਸਾਰੇ ਵੀ ਆਪਾਂ ਇਹ ਜਿਹੜੀ ਮਦਦਾਂ ਫਾਇਦੇ ਨੇ ਫਾਇਦੇ ਨੇ ਸੰਗਤ ਦੇ ਉਹਨੇ ਸਰਕਾਰ ਦੇ ਵਿੱਚ ਜੋ ਪਹੁੰਚ ਹੋ ਸਕਦੀ ਹੈ ਉਹਦੇ ਬਾਰੇ ਜੇ ਤੁਹਾਨੂੰ ਵਿਚਾਰ ਦੱਸਾਂਗੇ ਦੇਖੋ ਜੀ ਉਹਨਾਂ ਨੇ ਬੋਰ ਕਰਕੇ ਪਾਣੀ ਵਿੱਚ ਪੌਂਗਲੇ ਵੇਚਦੇ ਜਾਣੇ ਉਹਨੇ ਗਰ ਉਹ ਜੋ ਲੱਗੇ ਉਹਨਾਂ ਕੋਲੋਂ 11 ਤਰੀਕ ਨੂੰ ਵਿਸ਼ੇ ਸਾਹਿਬ ਨੂੰ ਮੰਗਵੱਤਰ ਦਿਣਾ ਹੈ ਮੇਰਾ ਨਾਮ ਜੈਸ ਸਿੰਘ ਹੈ ਜੀ ਇਹ ਕੀ ਗੱਲ ਬਣੀ ਇਹ ਲੈਕ ਆਫ এডਿਕੇਸ਼ਨ ਹੈ ਜੀ ਲੋਕਾਂ ਨੂੰ ਅਜੇ ਇਹ ਨਹੀਂ ਪਤਾ ਇਹਦੇ ਚ ਰਾਮ ਮਟੀਰੀਅਲ ਕੀ ਹੈ ਤੇ ਇਹਦੀ ਪ੍ਰੋਸੈਸਿੰਗ ਕੀ ਹੈ ਕਿ ਉਹ ਸਿੱਧਾ ਜਿਹਾ ਸਾਹਿਬ ਜੀ ਦੀ ਫਰਮੈਂਟੇਸ਼ਨ ਹੋਣੀ ਹੈ ਜੀ ਸਾਡੇ ਕੋਈ ਚਿੰਨੀ ਨਹੀਂ ਤੇ ਅਸੀਂ ਕੋਈ ਬੋਰਵੈਲ ਕਰਕੇ ਘਰ ਤੇ ਜ ਕੁਝ ਨਹੀਂ ਜੀ ਪਾਉਣਾ ਤੇ ਸਾਡਾ ਰੈਜੀਊ ਜ਼ੀਰੋ ਹੈ ਜੀ ਇਹ ਇੱਕ ਵਾਈਟ ਪ੍ਰੋਜੈਕਟ ਹੈ ਨਾਟ ਇਵਨ ਗ੍ਰੀਨ ਵਾਈਟ ਪ੍ਰੋਜੈਕਟ ਹੈ ਜੀ ਅਸੀਂ ਆਪਣੇ ਭੈਣ ਭਰਾਵਾਂ ਨਾਲ ਬੈਠ ਕੇ ਗੱਲ ਕਰਨ ਨੂੰ ਤਿਆਰ ਹਾਂ ਕਿ ਕਿਉਂ ਵਿਰੋਧ ਕਰ ਰਹੇ ਨਹੀਂ ਕਰੋ ਸਾਡੀ ਗੱਲ ਨਹੀਂ ਜੀ ਸੁਣੋ ਪੰਜਾਬ ਹੀ ਕਿਉਂ ਚੁਣਿਆ ਇਹਦੇ ਲਈ ਤੁਸੀਂ ਪਹਿਲਾਂ ਤੁਸੀਂ ਕਿੱਥੇ ਦੇ ਰਹਿਣ ਵਾਲੇ ਮੈਂ ਅਮਰੀਕਾ ਦਾ ਰਹਿਣ ਵਾਲਾ ਜੀ ਫਰੈਜ਼ਮੋ ਕੈਲੀਫੋਰਨੀਆ ਸ਼ਹਿਰ 'ਚ ਰਹਿਣਾ ਜੀ ਤੇ ਹੁਣ 20 ਸਾਲ ਉੱਥੇ ਲਾ ਲੇ ਹੁਣ ਸੋਚਿਆ ਸੀ ਚਲੋ ਆਪਣੇ ਪਿੰਡ ਨੂੰ ਚਲੀਏ ਤੇ ਪਰ ਫੈਮਿਲੀ ਨੂੰ ਇੱਥੇ ਲੈ ਕੇ ਆਉਣ ਤੋਂ ਪਹਿਲਾਂ ਸੋਚਿਆ ਉੱਥੇ ਜਾ ਕੇ ਬਿਜ਼ਨਸ ਸੈੱਟ ਕਰੀਏ ਤੇ ਫਿਰ ਫੈਮਿਲੀ ਇੱਥੇ ਆਉਂਦੀ ਤੇ ਇਸ ਤੋਂ ਪਹਿਲਾਂ ਬਿਜ਼ਨਸ ਜਿਹੜਾ ਤੁਸੀਂ ਪੰਜਾਬ 'ਚ ਸ਼ੁਰੂ ਕੀਤਾ ਹੈ ਇਹ ਕਿਤੇ ਹੋਰ ਵੀ ਸ਼ੁਰੂ ਕਰਨਾ ਚਾਹੁੰਦੇ ਸੀ ਹਾਂਜੀ ਸਰ ਐਕਚੁਅਲੀ ਜਦੋਂ ਮੈਂ ਪਹਿਲੀ ਵਾਰ ਇੱਥੇ ਆਇਆ ਸੀ ਇਨਵੈਸਟ ਪੰਜਾਬ 'ਚ ਆਇਆ ਸੀ ਪਹਿਲਾਂ ਐਨ ਆਰ ਆਈ ਸਮਿਟ 'ਚ ਆਇਆ ਜੀ ਮੈਂਦੋ ਉੱਥੇ ਜੀ ਮੈਨੂੰ ਮਹਾਰਾਸ਼ਟਰ ਗਵਰਨਰਟ ਵੱਲੋਂ ਵੀ ਆਫਰ ਹੋਈ ਐਮ ਪੀ ਗਵਰਨਰਟ ਵੱਲੋਂ ਵੀ ਮੈਨੂੰ ਆਫਰ ਹੋਈ ਫ੍ਰੀ ਜ਼ਮੀਨ ਤੇ ਆ ਯੂ ਪੀ ਦੀ ਪਾਲਿਸੀ ਹੈ ਜੀ ਇਹ ਮੇਰੀ ਯੂ ਪੀ ਦੀ ਲੈਟਰ ਹੈ ਜੀ ਮੇਰੀ ਕੰਪਨੀ ਦੇ ਨਾਮ ਤੇ ਇਹ ਯੂ ਪੀ ਗਵਰਨਰਟ ਦੀ ਪਾਲਿਸੀ ਜੀ ਜਿਸ ਦੇ 'ਚ ਮੈਨੂੰ 75 ਲੱਖ ਪਰ ਟਨ ਸਬਸਿਡੀ ਹੈ ਜੀ ਤੇ ਯੂਪੀ ਗਵਰਨਮੈਂਟ ਜ਼ਮੀਨ ਵੀ 1 ਰੁਪਏ ਏਕੜੋਂ ਬੰਦੀ ਹੈ ਪਰ ਪੰਜਾਬ ਗਵਰਨਮੈਂਟ ਚ ਕੁਝ ਨਹੀਂ ਪਰ ਸਰ ਮੈਂ ਆਪਣੇ ਪੰਜਾਬ ਵਾਸਤੇ ਕੁਝ ਕਰਨਾ ਆਇਆ ਸੀ ਅਸੀਂ ਸੋਚੇ ਸੀ ਜਦੋਂ ਸੀਐਮ ਸਾਹਿਬ ਕਹਿੰਦੇ ਸੀ ਪੰਜਾਬ ਵਾਪਸ ਆਓ ਹੁਣ ਪੰਜਾਬ ਪਹਿਲਾਂ ਵਰਗਾ ਨਹੀਂ ਰਿਹਾ ਨੌਜਵਾਨੀ ਦੀ ਪੰਜਾਬ ਨੂੰ ਲੋੜ ਹੈ ਸਰ ਮੈਂ ਇਹ ਸੋਚ ਕੇ ਪੰਜਾਬ ਆਇਆ ਸੀ ਪਰ ਮੈਨੂੰ ਲੱਗਦਾ ਜੀ ਇਹ ਜਿਹੜੀਆਂ ਗੱਲਾਂ ਸਿਰਫ ਹਵਾ ਜੀ ਨੇ ਰਿਐਲਿਟੀ ਦੇ ਨੇੜੇ ਕੁਝ ਵੀ ਨਹੀਂ ਹੈਗਾ ਜੀ ਕਿਵੇਂ ਦੇਖਦੇ ਹੋ ਵੀ ਜਿਹੜਾ ਵਿਰੋਧ ਹੈ ਹੱਲੇ ਤਾਂ ਬਣੀ ਵੀ ਨਹੀਂ ਗਈ ਪਹਿਲਾਂ ਹੀ ਵਿਰੋਧ ਸ਼ੁਰੂ ਹੋ ਗਿਆ ਰੋਧ ਹੁਣ ਹੈ ਤਾਂ ਸਾਡੇ ਭੈਣ ਭਰਾ ਜੀ ਅਸੀਂ ਇਹਨਾਂ ਨੂੰ ਕਹਿੰਦੇ ਸਾਡੇ ਨਾਲ ਬੈਠੋ ਤੇ ਗੱਲ ਕਰੋ ਜਿਹੜਾ ਤੁਹਾਡਾ ਕੁਐਸਚਨ ਹੈ ਅਸੀਂ ਤੁਹਾਨੂੰ ਸੈਟੀਸਫਾਈ ਕਰਾਂਗੇ ਜੇ ਸਾਡੇ ਤੋਂ ਆਨਸਰ ਨਾ ਹੋਇਆ ਅਸੀਂ ਦਰਵਾਜ਼ਾ ਬੰਦ ਕਰਕੇ ਚੱਲ ਜਾਂਗੇ ਤੇ ਵਾਪਸ ਜਾਣਾ ਪਊਗਾ ਜੀ ਅਮਰੀਕਾ ਫਿਰ ਲੱਗਦਾ ਵੀ ਜਿਹੜੇ ਸਰਕਾਰਾਂ ਨੇ ਵਾਦੇ ਸੀ ਅਸੀਂ ਪ੍ਰਵਾਸ ਰੋਕਣਾ ਐਨ ਆਰ ਆਈ ਵਾਪਸ ਆਵੋਗੇ ਪੰਜਾਬ ਜਾ ਕੇ ਇਨਵੈਸਟ ਕਰਨਗੇ ਅਸੀਂ ਦੇਖ ਲਿਆ ਜੀ ਮੇਲਾ ਦੋਹਾਂ ਸਾਲਾਂ ਦਾ ਕੋਈ ਨਹੀਂ ਸੁਣਦਾ ਹੁਣ ਸਾਨੂੰ ਲੱਗਦਾ ਵੀ ਜਿਹੜਾ 20 ਸਾਲ ਪਹਿਲਾਂ ਡਿਸੀਜਨ ਲਿਆ ਸੀ ਵੀ ਇਹ ਮੁਲਕ ਛੱਡ ਕੇ ਜਾਣ ਦੀ ਭਲਾਈ ਹੈ ਅਸੀਂ ਨੌਜਵਾਨੀ ਨੂੰ ਰੋਕਦੇ ਸੀ ਕਿ ਬਾਹਰ ਨੂੰ ਨਾ ਜਾਓ ਪਰ ਮੈਨੂੰ ਆਪ ਲੱਗਣ ਲੱਗਿਆ ਜੀ ਕਿ ਮੈਂ ਗਲਤ ਐ ਜਿਹੜਾ ਮੈਂ ਕਹਣਾ ਵੀ ਆਹ ਸਟੇਟ 'ਚ ਕੰਮ ਕਰੋ ਸਰਕਾਰਾਂ ਸੁਣਦੀਆਂ ਨਹੀਂ ਜੀ ਟੀਵੀ ਦੇ ਉੱਤੇ ਸ਼ਕੂਬੇ ਛੱਡੀ ਜਾਓ ਜੀ ਖ਼ਬਰਾਂ ਦੀ ਇੰਨਾ ਮਰਦੀ ਰੌਲਾ ਪਾਈ ਜਾਓ ਐਨ ਆਰ ਐਸ ਆਰ ਕਮਿੰਗ ਬੈਕ ਮੈਂ 25 ਸਾਲ ਲਾ ਲਈਏ ਇੱਥੇ ਤੇ ਮੈਨੂੰ ਤਾਂ ਇਹ ਜੀ ਲੱਗਦਾ ਜਿਹੜਾ ਹਾਲ ਮੇਰੇ ਨਾਲ ਹੋਇਆ ਮੇ ਕਿਸੇ ਹੋਰ ਨਾਲ ਹੋਵੇ ਜਾਂ ਕੋਈ ਹੋਰ ਆਵੇ ਇਹ ਆਹੀ ਚੱਲਦਾ ਜਿਹੜਾ ਨਾ ਲਖਵਿੰਦਰ ਸਿੰਘ ਆ ਸਰ ਗੋ ਪਿੰਡ ਤੋਂ ਆ ਤੇ ਕੀ ਕਹਣਾ ਦੋਨੋਂ ਜਿਹੜਾ ਅੱਜ ਕੱਟ ਰੱਖਿਆ ਸੀ ਕੋ ਅੱਜ ਜਿਹੜਾ ਇੱਥੇ ਪਲਾਟ ਲੱਗ ਰਿਹਾ ਬਾਇਓ ਗੈਸ ਪਲਾਟ ਉਹਦੇ ਸਬੰਧ ਦੇ ਵਿੱਚ ਇਲਾਕਾ ਨਿਵਾਸੀ ਇਕੱਠੇ ਹੋਏ ਸੀਗੇ ਧਾਰੀਗੜੀ ਦੇ ਵਿੱਚ ਉਹਨਾਂ ਦੀ ਡਿਮਾਂਡ ਆ ਵੀ ਜਿਹੜੇ ਸਾਡੇ ਵਾਤਾਵਰਣ ਨੂੰ ਪ੍ਰਦੂਸ਼ਣ ਨਾ ਕੀਤਾ ਜਾਵੇ ਕਿਉਂਕਿ ਸਾਡੇ ਕੋਲ ਜਿਹੜਾ ਇਹੀ ਏਰੀਆ ਜਿਹੜਾ ਇੱਕ ਵਧੀਆ ਸਾਹ ਲੈਣ ਨੂੰ ਬਚਿਆ ਹੋਇਆ ਲੋਕ ਇੱਥੇ ਸ਼ਹਿਰ ਸ਼ੂਰ ਕਰਦੇ ਆਮ ਇਹ ਪਲਾਟ ਆ ਜਿਹੜਾ ਇਹਨੂੰ ਕਿਤੇ ਹੋਰ ਲਾਇਆ ਜਾਵੇ ਇਸ ਕਰਕੇ ਨਾਕਾ ਨਿਵਾਸੀਆਂ ਨੇ ਪੂਰੇ ਜ਼ੋਰ ਨਾਲ ਅਪੀਲ ਕੀਤੀ ਆ ਜੇ ਉਹ ਪਾਰਟੀ ਨੇ ਜ਼ਮੀਨ ਲਈ ਆ ਤਾਂ ਉਹ ਪਾਰਟੀ ਇਸ ਨੂੰ ਹੋਰ ਕਿਸੇ ਇੰਡਸਟਰੀ ਦੇ ਵਿੱਚ ਤਬਦੀਲ ਕਰਕੇ ਆਪਣੀ ਨਵਾ ਲਵੇ ਤੇ ਅੱਜ ਐਮਐਲਏ ਵੀ ਪਹੁੰਚੇ ਸੀ ਤੇ ਦੋਨੇ ਕੀ ਕਹਿਣਾ ਉਹਨਾਂ ਦਾ ਹਾਂਜੀ ਐਮਐਲਏ ਸਾਹਿਬ ਦੇਖੋ ਜਗਤਾਰ ਸਿੰਘ ਜੀ ਬਿਆਲਪੁਰਾ ਹਲਕਾ ਐਮਐਲਏ ਤੋਂ ਸਮਰਾਲੇ ਤੋਂ ਆਏ ਮੰਨੇ ਨੇ ਤੇ ਕਰਨਪ੍ਰੀਤ ਸੌਂਦ ਜੀ ਖੰਨੇ ਤੋਂ ਐਮਐਲਏ ਨੇ ਜਿਹੜੇ ਉਹ ਵੀ ਪਬਲਿਕ ਦੀ ਮੰਗ ਨੂੰ ਦੇਖਦੇ ਹੋਏ ਇੱਥੇ ਪਹੁੰਚੇ ਸੀ ਉਹਨਾਂ ਨੇ ਸਾਨੂੰ ਪੂਰਨ ਵਿਸ਼ਵਾਸ ਦਿਵਾਇਆ ਕਿ ਪਲਾਟ ਨੂੰ ਅਸੀਂ ਰੋਕਣ ਦੇ ਵਿੱਚ ਤੁਹਾਡੇ ਨਾਲ ਵੱਧ ਤੋਂ ਵੱਧ ਸਹਿਯੋਗ ਕਰਾਂਗੇ ਸਰਕਾਰ ਨੂੰ ਵੀ ਉਹ ਆਪਣੇ ਵੱਲੋਂ ਲੈਟਰ ਦੇ ਬੜੇ ਲੰਬੇ ਸਮੇਂ ਤੋਂ ਸੰਘਰਸ਼ ਤੇ ਬੈਠੀਆਂ ਨੇ ਜਿਹੜੀਆਂ ਕਮੇਟੀਆਂ ਨੇੜੇ ਪਿੰਡਾਂ 'ਚ ਫੈਕਟਰੀਆਂ ਲੱਗੀਆਂ ਹੁਣ ਤੱਕ ਕੋਈ ਸੁਣਵਾਈ ਨਹੀਂ ਹੋਈ ਕੀ ਤੁਹਾਨੂੰ ਲੱਗਦਾ ਵੀ ਅੱਜ ਜਿਹੜੇ ਥੋੜੀ ਸੁਣਵਾਈ ਹੋਵੇ ਉਹ ਗੱਲ ਇਹ ਆ ਜੀ ਜਿਹੜੇ ਹੁਣ ਇਦਾਂ ਦੇ ਇੰਡਸਟਰੀ ਹੁੰਦੇ ਨੇ ਇਹ بڑے ਘਰਾਣਿਆਂ ਨਾਲ ਲਿੰਕਡ ਹੁੰਦੇ ਨੇ ਇਹ ਸਰਮਾਇਦਾਰ ਪਾਰਟੀਆਂ ਨੇ ਜਿਹੜੇ ਅਸੀਂ ਲੋਕਾਂ ਇੱਕ ਗਰੀਬ ਪਰਿਵਾਰਾਂ 'ਚੋਂ ਆ ਪਿੰਡ ਪਿੰਡੂ ਲੋਕਾਂ ਸਾਨੂੰ ਉੱਥੇ ਤੇ ਸਾਡੀ ਪਹੁੰਚ ਨਹੀਂ ਹੁੰਦੀ ਜਿੱਥੇ ਇਹਨਾਂ ਦੀ ਪਹੁੰਚ ਹੁੰਦੀ ਆ ਔਰ ਸਾਡਾ ਜਿਹੜਾ ਮਤਲਬ ਦਾ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਸਾਡੇ ਵਾਤਾਵਰਣ ਨੂੰ ਬਚਾਉਣਾ ਮੇਰਾ ਨਾਮ ਜਗਿੰਦਰ ਸਿੰਘ ਪਿੰਡ ਗੋਆ ਜੀ ਤੇ ਕੀ ਕਹਣਾ ਤੁਹਾਨੂੰ ਜਿਹੜਾ ਜੀ ਕਰ ਰੱਖਿਆ ਗਿਆ ਸੀ ਤਾਂ ਕੱਠ ਇਸ ਕਰਕੇ ਰੱਖਿਆ ਗਿਆ ਸੀਗਾ ਜੀ ਜਿਹੜੀਆਂ ਪਹਿਲਾਂ ਲੱਗੀਆਂ ਹੋਈਆਂ ਨੇ ਇਹ ਬਾਇਓ ਗੈਸ ਉਹਨੀਆਂ ਦੁਰਵਤੋਂ ਹੋ ਰਹੀ ਆ ਨੁਕਸਾਨ ਹੋ ਰਿਹਾ ਹੈ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਜਿਵੇਂ ਅਖਾਲੇ ਪਿੰਡ ਦੇ ਵਿੱਚ ਲੱਗੀ ਹੈ ਲੁਧਿਆਣੇ ਦੇ ਪਰਲੇ ਪਾਸੇ ਸਾਡੇ ਕੰਗਰਾਲੀ ਰਾਜਪੂਤਾਂ ਲੱਗੀ ਹੋਈ ਆ ਉਹਨਾਂ ਦੇ ਵੀ ਬੈਠਣ ਨੂੰ ਕੋਈ ਜਗ੍ਹਾ ਨਹੀਂ ਹੈਗੀ ਉੱਥੇ ਇੰਨਾ ਪੋਲਿਊਸ਼ਨ ਹੈ ਉੱਥੇ ਪਰ ਉਹ ਜਦੋਂ ਉਹ ਲੱਗ ਚੁੱਕੀਆਂ ਨੇ ਉਹਨਾਂ ਨੂੰ ਥੋੜਾ ਜਿਆਦਾ ਸੰਘਰਸ਼ ਕਰਦੀ ਲੋਡ ਪਈ ਇਸ ਕਰਕੇ ਸਾਨੂੰ ਪਤਾ ਪਹਿਲਾਂ ਹੀ ਲੱਗ ਗਿਆ ਇਸ ਕਰਕੇ ਅਸੀਂ ਛੱਡਦਾ ਜੇ ਚਾਰਦਵਾਰੀ ਵੀ ਨਹੀਂ ਹੋਈ ਜਾਂਦੀ ਇਸ ਕਰਕੇ ਅਸੀਂ ਇਹ ਇਕੱਠ ਰੱਖਿਆ ਸੀਗਾ ਵੀ ਇਹਨੂੰ ਹੁਣੇ ਹੀ ਇਹਨੂੰ ਤਬਦੀਲ ਕੀਤਾ ਜਾਵੇ ਕਿ ਸਹੂਦ ਪਰਪੰਦੇ ਲਈ ਬਾਤ ਲੈਣ ਇਹਨੂੰ ਇਹ ਬਾਇਓ ਗੈਸ ਹੈ ਜਿਹੜੀ ਇਹਨੂੰ ਇਹਦੀ ਆਰਟ ਦੇ ਵਿੱਚ ਬਾਦ ਦੇ ਵਿੱਚ ਜਿਵੇਂ ਆਪਣੇ ਪਹਿਲੀ ਗੰਨੇ ਦੀ ਮੈਲ ਆ ਉਹ ਵਰਤੀ ਜਾਂਦੀ ਆ ਉਹਦੇ ਕਰਕੇ ਫਿਰ ਪੋਲਿਊਸ਼ਨ ਬਹੁਤ ਹੁੰਦਾ ਹੈ ਆਹ ਨਾਲੇ ਸਾਡੇ ਸਾਰੇ ਹੀ ਇਲਾਕਾ ਰਹਿਣ ਵਾਲਾ ਇਲਾਕਾ ਗ੍ਰੀਨ ਜ਼ੋਨ ਹੈ ਸਾਡਾ ਇਸ ਕਰਕੇ ਇਸ ਨੂੰ ਬੰਦ ਕੀਤਾ ਜਾਵੇ। ਅਜੇ ਮੰਗ ਪੱਤਰ ਲੈਣ ਲਈ ਐਮਐਲਏ ਪਹੁੰਚੀ ਦੰਤ। ਐਮਐਲਏ ਵੀ ਇੱਥੇ ਰੂ ਹੈ। ਕੀ ਅਸਰਤਾ ਦੇ ਕੋਈ ਸਰਕਾਰ ਨੇ ਕਰਨਾ ਹੈ ਉਹਨਾਂ ਦੀ ਉਹਨਾਂ ਦੀਆਂ ਵੀ ਕੋਈ ਡਿਮਾਂਡਸ ਨੇ ਸਾਡੇ ਨਾਲ ਵੀ ਉਹਨਾਂ ਦਾ ਕੋਈ ਰਿਲੇਸ਼ਨ ਹੈਗਾ ਸਾਡਾ ਉਹਨਾਂ ਨਾਲ ਰਿਲੇਸ਼ਨ ਹੈ ਜੋ ਸਾਡੀ ਨਹੀਂ ਸੁਣਨਗੇ ਫਿਰ ਹੋਰ ਕੀ ਨਹੀਂ ਸੁਣਨਗੇ ਉਹਨਾਂ ਦਾ ਫਰਜ਼ ਬਣਦਾ ਉਹ ਆਪਣੇ ਤੌਰ ਤੇ ਵੀ ਇਹਨੂੰ ਬੰਦ ਕਰਾਉਣ। ਉਹਨਾਂ ਨੇ ਕਦੇ ਪਬਲਿਕ ਨਹੀਂ ਚਾਹੀਦੀ। ਪਾਵਲਿਕ ਅਕਸਰੇ ਪੁੱਛਾਈਦੀ ਆ ਸੇਫ ਜ਼ੋਨ ਆ ਜਦੋਂ ਸੇਫ ਜ਼ੋਨ ਦੇ ਵਿੱਚ ਸੇਫ ਜ਼ੋਨ ਵਾਲੀ ਕੋਈ ਇੰਡਸਟਰੀ ਲਾ ਲੈਣ ਅਸੀਂ ਕਿਹਾ ਉਹਨਾਂ ਨੂੰ ਕਹਿੰਦੇ ਆ ਸੈਲਰ ਲਾ ਲੈਣ ਕੋਈ ਹੋਰ ਇੰਡਸਟਰੀ ਲਾ ਲੈਣ ਜਿਹਦੇ ਵਿੱਚੋਂ ਨਾ ਇਹਨਾਂ ਪੋਲਿਊਸ਼ਨ ਨਾ ਹੋਵੇ ਅਸੀਂ ਉਹਨਾਂ ਨੂੰ ਜਵਾਬ ਨਹੀਂ ਦਿੰਦੇ ਆ ਕਿ ਨਾ ਲਾਉਣ ਸਾਡੇ ਇੰਡਸਟਰੀ ਲੋਕਾਂ ਦੇ ਰੋਜ਼ਗਾਰ ਦੇ ਦੇਣਾ ਕੋਈ ਹੋਰ ਇੰਡਸਟਰੀ ਲਾ ਕੇ ਦੇਣ ਫੀਡ ਫੈਕਟਰੀ ਲਾ ਲੈਣ ਪਿੰਡ ਮੁਸਕਾਵਤ 35 ਦਿਨ ਹੋ ਗਏ ਤਾਂ ਨਾ ਚੱਲਦੇ ਨੂੰ ਅੱਜ ਤੱਕ ਹੱਲ ਨਹੀਂ ਹੋਇਆ ਇਹਦਾ ਵੀ ਹੁਣ ਲੱਗਦਾ ਵੀ ਅੱਜ ਜਿਹੜੇ ਐਮਐਲਏ ਤੋਂ ਆਏ ਸੀ ਕਰਨਗੇ ਦੇਖੋ ਜੀ ਅਸੀਂ ਤਾਂ ਕਹਿੰਦੇ ਆ ਜੀ ਵੇ ਤੁਹਾਡਾ ਹੱਲ ਹੋਣਾ ਚਾਹੀਦਾ ਉਹਨਾਂ ਦਾ ਵੀ ਹੱਲ ਹੋਣਾ ਚਾਹੀਦਾ ਪਛਾਣੋ ਵੀ ਨਹੀਂ ਆਪਣੇ ਪੱਕਾ ਧਰਨਾ ਸਾਨੂੰ ਲਾਉਣਾ ਪੈਣਾ ਜੇ ਨਾ ਇਹਨਾਂ ਨੇ ਕੁਝ ਕਰਿਆ ਸਾਨੂੰ ਵੀ ਲਾਉਣਾ ਪੈਣਾ ਦੇਖ ਲਓ ਪਹਿਲਾਂ ਸਰਕਾਰ ਦਾ ਤੁਹਾਨੂੰ ਪਤਾ ਹੀ ਕੀ ਕੁਝ ਹੋਇਆ ਗਾਹਾਂ ਇਦੋਂ ਵੀ ਗਾਹਾਂ ਜਾਂਦਾ ਰਹੂਗਾ ਫਿਰ ਠੀਕ ਹੈ ਬੇਸਿਕਲੀ ਜੀ ਇਹ ਸੀਬੀਜੀ ਪਲਾਂਟ ਹੈ ਕੰਪਰੈਸਡ ਬਾਇਓਗੈਸ ਪਲਾਂਟ ਲੱਗ ਰਹੇ ਨੇ ਜਿਹਦੇ ਵਿੱਚ ਇਹ ਜਿਹੜਾ ਪਲਾਂਟ ਲੱਗ ਰਿਹਾ ਇਹ ਗੋ ਤੇ ਸੇ ਗੋ ਖੰਨੇ ਹਲਕੇ ਚ ਪੈਂਦਾ ਤੇ ਜਿਹੜਾ ਸੇ ਆ ਸਮਰਾਲੇ ਹਲਕੇ ਚ ਪੈਂਦਾ ਇਹ ਬਿਲਕੁਲ ਉਹਦੇ ਮਤਲਬ ਕਿ ਇੱਕ ਤਰ੍ਹਾਂ ਦਾ ਦੋਏ ਹਲਕਿਆਂ ਦੇ ਕਾਮਨ ਜਗਾ ਦੇ ਉੱਤੇ ਜਾਨੀ ਕਿ ਰਕਬਾ ਇਹਦੇ ਚ ਵੋਦਾ ਪੈਂਦਾ ਪਿੰਡ ਦਾ ਉੱਥੇ ਸੀਬੀਜੀ ਪਲਾਗ ਲੱਗ ਰਹੇ ਆ ਪਿੰਡ ਵਾਲਿਆਂ ਦੀ ਇਹ ਡਿਮਾਂਡ ਹੈ ਇਹਦੇ ਵਿੱਚ ਕਿ ਅਸੀਂ ਇਹ ਪਲਾਂਟ ਹੈ ਜਿਹੜਾ ਇਸ ਏਰੀਆ ਚ ਲੱਗਣ ਨੂੰ ਨਹੀਂ ਦੇਣਾ ਇਹਨਾਂ ਦਾ ਕੰਸਰਨ ਇਹ ਹੈ ਕਿ ਜਿਹੜੇ ਇਲਾਕਿਆਂ 'ਚ ਪਲਾਂਟ ਲੱਗੇ ਹੋਏ ਨੇ ਚਾਹੇ ਗੁੰਗਰਾਲੀ ਰਾਜਪੂਤਾਂ ਲੱਗੇ ਆ ਚਾਹੇ ਮੁਸਕਾਬਾਦ ਲੱਗੇ ਆ ਸਮਰਾਲੇ ਹਲਕੇ 'ਚ ਜਿਹੜੇ ਪੁਰਾਣੇ ਪਹਿਲਾ ਪਲਾਂਟ ਲੱਗੇ ਹੋਏ ਨੇ ਵੀ ਉਹਨਾਂ ਕਰਕੇ ਇੱਕ ਤਾਂ ਇਹਨਾਂ ਦੇ ਸਮੈਲ ਹੈ ਜਿਹੜੀ ਇਹਦਾ ਸਮੈਲ ਦਾ ਪ੍ਰਦੂਸ਼ਣ ਬਹੁਤ ਜ਼ਿਆਦਾ ਤੇ ਇੱਕ ਇਹਦੇ ਨਾਲ ਜਿਹੜਾ ਇਹ ਕਹਿੰਦੇ ਵੀ ਜਿਹੜਾ ਪਾਣੀ ਇਹਦੇ ਤੋਂ ਨਿਕਲਦਾ ਉਹ ਪਾਣੀ ਹਜ਼ਾਰਡਸ ਹੈ ਜੋ ਇਹਨਾਂ ਦਾ ਮੰਨਦਾ ਹੈ ਇਹਨਾਂ ਦੀ ਕਹਿਣਾ ਹੈ ਵੀ ਉਹ ਜਿਹੜਾ ਪਾਣੀ ਹੈ ਉਹਦੇ ਨਾਲ ਭਿਆਨਕ ਬਿਮਾਰੀਆਂ ਲੱਗਣ ਦਾ ਸਾਨੂੰ ਖਦਸ਼ਾ ਹੈ ਔਰ ਇਹਦੇ ਵਿੱਚ ਜਿਹੜਾ ਸਾਡੇ ਖੰਨੇ ਹਲਕੇ ਦੇ ਵਿੱਚ ਪਲਾਂਟ ਲੱਗਿਆ ਹੋਇਆ ਹੈ ਘੁੜਾਲੀ ਰਾਜਪੂਤਾਂ ਉਸ ਪਲਾਂਟ ਦੇ ਉੱਤੇ ਧਰਨਾ ਚੱਲਦੇ ਨੂੰ ਅੱਜ ਤੱਕ तकरीबन 35 ਦਿਨ ਹੋ ਗਏ ਮੈਂ ਉਸ ਧਰਮੇ ਦੇ ਉੱਤੇ ਗਿਆ ਸੀਗਾ ਉਹਦੇ ਅਸੀਂ ਉੱਥੇ ਸਾਰੇ ਪੋਲਿਊਸ਼ਨ ਬੋਰਡ ਦੇ ਜਿਹੜੇ ਆਲਾ ਅਫਸਰ ਸੀ ਉਹ ਸਾਰੇ ਸੱਦੇ ਸੀ ਉੱਥੇ ਜਿਹੜਾ ਪਾਣੀ ਸੀ ਉਹਦਾ ਸੈਂਪਲ ਭਰਵਾਇਆ ਗਿਆ ਜਦੋਂ ਉਹਦਾ ਸੈਂਪਲ ਭਰਵਾਇਆ ਗਿਆ ਉਹ ਸੈਂਪਲ ਫੇਲ ਹੋ ਗਿਆ ਪਾਣੀ ਦਾ ਜਿਹਦੇ ਕਰਕੇ ਹੁਣ ਪੋਲਿਊਸ਼ਨ ਬੋਰਡ ਦੁਆਰਾ ਉਹਨਾਂ ਨੂੰ ਨੋਟਿਸ ਜਾਰੀ ਹੋ ਚੁੱਕਿਆ ਵੀ ਪਲਾਂਟ ਹੈ ਜਿਹੜਾ ਉਹਨੂੰ ਬੰਦ ਕਰਨ ਦਾ ਨੋਟਿਸ ਜਾਰੀ ਹੋ ਚੁੱਕਿਆ ਔਰ ਉਹ ਬੰਦ ਹੈ ਪਲਾਂਟ ਸੋ ਇਹਨਾਂ ਦਾ ਜਿਹੜਾ ਅੱਜ ਦਾ ਵਿਸ਼ਾ ਹੈ ਉਹ ਇਹ ਹੈ ਕਿ ਇਹ ਪਹਿਲਾਂ ਹੀ ਪ੍ਰੀਕੌਸ਼ਨਰੀ ਮੀਜਰ ਲੈਂਦੇ ਹੋਏ ਇਹ ਪਿੰਡ ਵਾਲੇ ਅੱਜ ਸਾਰੇ ਇਕੱਠੇ ਹੋਏ ਨੇ ਇਲਾਕਾ ਨਿਵਾਸੀ ਸਾਰੇ ਇਕੱਠੇ ਹੋਏ ਨੇ ਔਰ ਇਹ ਕਹਿੰਦੇ ਨੇ ਕਿ ਆਪਾਂ ਇਸ ਏਰੀਆ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਪਲਾਂਟ ਹੈ ਲੱਗਣ ਹੀ ਹੈ ਸਰਦ ਸਾਹਿਬ ਗੱਲ ਕਰੀਏ 40 ਜਿਹੜੀ ਪੰਜਾਬ ਦੇ ਵਿਚਾਲੇ 60 ਪਲਾਂਟ ਪਾਸ ਕਰ ਲੱਗਣ ਜਾ ਰਹੇ ਨੇ ਜਿਹੜੀ ਸਰਕਾਰ ਵਿੱਚ ਸੱਚ ਕਿਉਂ ਫਰਮtion ਨਹੀਂ ਟੁਕਰੀ ਸਰਕਾਰ ਵੱਲੋਂ ਇੱਕ ਕਲੀਅਰ ਆਦੇਸ਼ ਨੇ ਜੀ ਕਿ ਇਹ ਦੋ categories ਦੇ ਪਲਾਂਟ ਨੇ ਇੱਕ categories A ਇੱਕ categories B ਜਿਹੜੀ A ਕੈਟਾਗਰੀ ਦਾ CBG ਪਲਾਂਟ ਦੇ ਉਹਦੇ 'ਚ ਸਿਰਫ ਤੇ ਸਿਰਫ ਤੁਸੀਂ ਜਿਹੜਾ ਪ੍ਰਾਲੀ ਤੇ ਨਾਲ ਜਿਹੜਾ ਸੁੱਕਿਆ ਮਤਲਬ ਕਿ ਬਾਇਓ ਗੈਸ ਸੁੱਕੀ ਹੁੰਦੀ ਹੈ ਜਿਹੜਾ ਸੁੱਕੀ ਵਰਤ ਸਕਦੇ ਸੁੱਕਾ ਗੋਹਾ ਵਰਤ ਸਕਦੇ ਪਰ ਜਿਹੜੀ ਕੈਟਾਗਰੀ B ਹੈ ਉਹ ਪਲਾਂਟ ਤੁਸੀਂ ਪਿੰਡਾਂ 'ਚ ਨਹੀਂ ਲਾ ਸਕਦੇ ਉਹ ਜਿਹੜਾ ਪਲਾਂਟ ਹੈ ਉਹ ਸਿਰਫ ਤੇ ਸਿਰਫ ਇੰਡਸਟਰੀ ਏਰੀਆ 'ਚ ਲੱਗ ਸਕਦਾ ਜਿੱਥੇ ਕਿ ਇਹਦੇ ਜਿਹੜਾ ਪਾਣੀ ਹੈ ਉਹਦੇ ਪਾਣੀ ਦਾ ਨਿਕਾਸੀ ਦਾ ਪ੍ਰੋਪਰ ਤਰੀਕਾ ਹੋਵੇ ਉੱਥੇ ਪਾਣੀ ਨੂੰ ਟ੍ਰੀਟਮੈਂਟ ਦੇ ਜਿਹੜੇ ਵਾਟਰ ਟ੍ਰੀਟਮੈਂਟ ਪਲਾਂਟ ਆਉ ਟ੍ਰੀਟਮੈਂਟ ਪਲਾਂਟ ਲੱਗੇ ਹੋਣ ਤੇ ਜਿਹੜਾ ਪਿੱਛੇ ਰੈਜ਼ਿਡਿਊ ਵਾਟਰ ਹੈ ਉਹਨੂੰ ਚੱਕ ਕੇ ਇੱਕ ਡੰਪਿੰਗ ਸਾਈਡ ਤੱਕ ਲਿਜਾਣ ਵਾਲੀ ਕੰਪਨੀ ਦੇ ਨਾਲ ਐਗਰੀਮੈਂਟ ਹੋਇਆ ਹੋ। ਸੋ ਇਸ ਕਰਕੇ ਇਹ ਕਰਦੇ ਇਹਦੇ ਵਿੱਚ ਇੱਕ ਜਿਹੜੀ ਸਾਡੇ ਏਰੀਆ 'ਚ ਦਿੱਕਤ ਆਈ ਹੈ ਮੈਂ ਤਾਂ ਉਹਦੇ ਬਾਰੇ ਦੱਸ ਸਕਦਾ ਕਿ ਉਹਨਾਂ ਨੇ ਲਾਇਸੈਂਸ ਤਾਂ ਲੈ ਲਿਆ ਕੈਟਾਗਰੀ A ਦਾ ਕਿ ਅਸੀਂ ਉਹਦੇ ਨਾਂ ਤਾਂ ਸੀਰਾ ਵਰਤਾਂਗੇ ਨਾ ਇਹਦੇ ਅਸੀਂ ਇਹਦੀ ਆਪਣੀ ਮੈਲ ਵਰਤਾਂਗੇ ਗੰਨੇ ਦੀ ਪਰੰਤੂ ਲੈ ਕੇ ਗ੍ਰੀਨ ਕੈਟਾਗਰੀ ਦਾ ਲਿਸੰਸ ਤੇ ਉੱਥੇ ਜਿਹੜਾ ਮਟੀਰੀਅਲ ਯੂਜ਼ ਕਰ ਰਹੇ ਨੇ ਉਹ ਕੰਪਨੀ ਵਾਲੇ ਉਹ ਉਹ ਦੂਆ ਰੈੱਡ ਕੈਟਾਗਰੀ ਮਟੀਰੀਅਲ ਯੂਜ਼ ਕਰ ਰਹੇ ਆ ਜਿਹਦੇ ਕਰਕੇ ਸਾਡੇ ਏਰੀਆ 'ਚ ਇਹ ਪ੍ਰੋਬਲਮ ਆਈ ਆ ਸੋ ਅਸੀਂ ਇਹ ਗੱਲ ਹੈ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦੇ ਅਸੀਂ ਇਹ ਨੋਟਿਸ 'ਚ ਵੀ ਲਿਆਤੀ ਔਰ ਜਿਹੜਾ ਅੱਜ ਇਹਨਾਂ ਨੇ ਮੰਗ ਪੱਤਰ ਸਾਾਨੂੰ ਦਿੱਤਾ ਦੋ ਐਮਐਲਏ ਸਾਹਿਬ ਨੂੰ ਮੈਨੂੰ ਤੇ ਐਮਐਲਏ ਜਗਤਾਰ ਸਿੰਘ ਜਿਆਲਪੁਰਾ ਸਾਹਿਬ ਐਮਐਲਏ ਅਮਨੋ ਨੂੰ ਆਪਣੇ ਸਮਰਾਲੇ ਨੂੰ ਅਸੀਂ ਇਹ ਜਿਹੜਾ ਦੋਏ ਮੰਗ ਪੱਤਰ ਨੇ ਇਹ ਦੋਨੋਂ ਮੰਗ ਪੱਤਰ ਆਸੀਂ ਆਪਣੇ ਇਹਨਾਂ ਦੇ ਨਾਲ ਰਿਕੁਐਸਟ ਲੈਟਰ ਲਾ ਕੇ ਸੀਐਮ ਸਾਹਿਬ ਨੂੰ ਅੱਜ ਦੀ ਅੱਜ ਇਹ ਅਸੀਂ ਭੇਜ ਦਿਆਂਗੇ ਤੇ ਨਾਲ ਅਸੀਂ ਜਿਹੜਾ ਚੀਫ ਸੈਕਟਰੀ ਪੰਜਾਬ ਨੂੰ ਵੀ ਦੇ ਦਾਂਗੇ ਔਰ ਡੀਸੀ ਲੁਧਿਆਣਾ ਨੂੰ ਵੀ ਅਸੀਂ ਹਦਾਇਤਾਂ ਭੇਜ ਦਾਂਗੇ ਗੱਲ ਕਰੀਏ ਮੁਸਕਾਬਾਦ ਦੀ ਜੀ ਚੌਥੀ ਦਿਨ ਤੋਂ ਚੋਗੇ ਲਗਾਤਾਰ ਧਾਨਾ ਲੱਗ ਰਿਹਾ ਵੋਟਾਂ ਦਾ ਵੀ ਉਹਨਾਂ ਨੇ ਬਾਈਕੜ ਦਿੱਤਾ ਸਰ ਤੱਕ ਕੋਈ ਵੀ ਐਕਸ਼ਨ ਨਹੀਂ ਹੋਇਆ ਕੀ ਕਹਿਣਾ ਚਾਹੁੰਦੇ ਹੋ ਦੇਖੋ ਮੁਸਕਾਬਾਦ ਬਾਰੇ ਤਾਂ ਤੁਹਾਨੂੰ ਐਮਐਲ ਦੇ ਸਮਰਾਲਾ ਦੱਸ ਸਕਦੇ ਨੇ ਜਿਹੜਾ ਮੇਰੇ ਏਰੀਆ ਦੇ ਵਿੱਚ ਪਲਾਂਟ ਲੱਗਿਆ ਹੋਇਆ ਸੀਗਾ ਆਪਣਾ ਕੰਗਰਾਲੀ ਰਾਜਪੂਤਾ ਵਿਖੇ ਉਸ ਪਲਾਂਟ ਦੇ ਵਿੱਚ ਮੈਂ ਖੁਦ ਕੋਲ ਬੈਠ ਕੇ ਸੈਂਪਲਿੰਗ ਕਰਾਈ ਆ ਔਰ ਸੈਂਪਲਿੰਗ ਕਰਾ ਕੇ ਪੋਲਿਊਸ਼ਨ ਬੋਰਡ ਦੇ ਦਮਾਇਂ ਦੇ ਬੁਲਾਏ ਸੀ ਕੀਵਨ ਨਨਕੇ ਉੱਥੇ ਸਾਰੇ ਜਿਹੜੇ ਪ੍ਰਸ਼ਾਸਨ ਦੇ ਅਫਸਰ ਸੀ ਸਾਰੇ ਸੱਦੇ ਸੀ ਔਰ ਉਹਦੀ ਜਦੋਂ ਅਸੀਂ ਸੈਂਪਲਿੰਗ ਦੇ ਤੌਰ ਤੇ ਸਾਨੂੰ ਹਫ਼ਤਾ ਇੱਕ ਵੇਟ ਵੀ ਕਰਨੀ ਪਈ ਸੀ ਇੱਕ ਹਫ਼ਤੇ ਬਾਅਦ ਜਦੋਂ ਸੈਂਪਲ ਦੀ ਰਿਪੋਰਟ ਆਈ ਤਾਂ ਉਹ ਰਿਪੋਰਟ ਫੇਲ ਆਈ ਆ ਸੋ ਇਸ ਕਰਕੇ ਅਸੀਂ ਉਹ ਪਲਾਂਟ ਹੈ ਜਿਹੜਾ ਫੇਲ ਜਿਹੜਾ ਰਿਪੋਰਟ ਵਾਲਾ ਪਲਾਂਟ ਹੈ ਉਹ ਬਿਲਕੁਲ ਨਹੀਂ ਚੱਲਣ ਦੇ ਆ